ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਨਾ ਭਗਤ ਰਵਿਦਾਸ ਜੀ ਦੇ ਇੱਕ ਬਹੁਤ ਹੀ ਪਿਆਰੀ ਸ਼ਬਦ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਆਪਾਂ ਇਹ ਵੇਖਣਾ ਹੈ ਕਿ ਭਗਤ ਜੀ ਆਪਣੀ ਪ੍ਰਭੂ ਨਾਲ ਜਿਹੜੀ ਪ੍ਰੀਤ ਹੈ, ਉਸ ਨੂੰ ਅਟੁੱਟ ਰੱਖਣ ਲਈ ਕੀ ਕਹਿ ਰਹੇ ਨੇ, ਕੀ ਅਰਦਾਸ ਕਰ ਰਹੇ ਨੇ।
ਜੀ।
ਸ਼ਬਦ ਦੀ ਜਿਹੜੀ ਪਹਿਲੀ ਤੁਕ ਹੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੇ, ਮਤਲਬ ਇੱਕ ਸਿੱਧੀ ਜਿਹੀ ਬੇਨਤੀ ਹੈ ਕਿ ਹੇ ਰੱਬਾ, ਤੇਰੇ ਨਾਲ ਮੇਰਾ ਪਿਆਰ ਕਦੇ ਘਟੇ ਨਾ। ਪਰ ਫਿਰ ਅੱਗੇ ਉਸ ਦੀ ਕੀਮਤ ਦੱਸਦੇ ਨੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਇਹ ਲੱਗਦਾ ਜਿਵੇਂ ਕੋਈ ਬਹੁਤ ਬਹੁਤ ਕੀਮਤੀ ਚੀਜ਼ ਲਈ ਹੋਵੇ, ਉਹ ਵੀ ਆਪਣੀ ਜਾਨ ਦੇ ਕੇ।
ਹਾਂਜੀ, ਬਿਲਕੁਲ। ਇਹ ਮੋਲ ਮਹਿੰਗੀ ਤੇ ਜੀ ਸਟੈ, ਇਹ ਸਿਰਫ ਕਹਿਣ ਦੀਆਂ ਗੱਲਾਂ ਨਹੀਂ। ਇਹ ਦੱਸਦੇ ਨੇ ਕਿ ਇਹ ਪਿਆਰ, ਇਹ ਪ੍ਰੀਤ ਕੋਈ ਐਵੇਂ ਦੀ ਭਾਵਨਾ ਨਹੀਂ, ਇਹ ਇੱਕ ਉਹ ਖਜ਼ਾਨਾ ਹੈ ਜਿਸ ਵਾਸਤੇ ਸਭ ਕੁਝ ਵਾਰ ਦਿੱਤਾ ਗਿਆ ਹੈ। ਇਸੇ ਕਰਕੇ ਦੇਖੋ, ਇਸ ਨੂੰ ਸੰਭਾਲ ਕੇ ਰੱਖਣ ਦੀ ਜਿਹੜੀ ਤਾਂਘ ਹੈ, ਉਹ ਬਹੁਤ ਜ਼ਿਆਦਾ ਹੈ, ਜਿਵੇਂ ਆਪਣੀ ਆਤਮਾ ਦਾ ਹੀ ਸੌਦਾ ਕੀਤਾ ਹੋਵੇ।
ਸਹੀ ਗੱਲ ਹੈ, ਬਹੁਤ ਡੂੰਘੀ ਗੱਲ ਕਹਿਤੀ। ਤੇ ਫਿਰ ਅੱਗੇ ਭਗਤ ਜੀ ਦੱਸਦੇ ਵੀ ਨੇ ਕਿ ਇਸ ਮਹਿੰਗੇ ਮੁੱਲ ਲਈ ਪ੍ਰੀਤ ਨੂੰ ਸੰਭਾਲਣਾ ਕਿਵੇਂ ਹੈ। ਆਪਣੇ ਆਪ ਨੂੰ ਜਿਵੇਂ ਸਮਝਾ ਰਹੇ ਹੋਣ, ਚਿੱਤ ਸਿਮਰਨ ਕਰੋ, ਨੈਣ ਅਵਲੋਕਨੋ, ਸਰਵਣ ਬਾਣੀ ਸੁਜਸ ਪੂਰ ਰਾਖੋ। ਮਤਲਬ ਮਨ ਹਰ ਵੇਲੇ ਯਾਦ ਕਰੇ, ਅੱਖਾਂ ਬਸ ਉਸੇ ਨੂੰ ਦੇਖਣ ਤੇ ਕੰਨਾਂ 'ਚ ਉਸ ਦੀ ਸਿਫਤ ਭਰੀ ਰਹੇ।
ਤੇ ਫਿਰ ਅੱਗੇ ਮਨ ਨੂੰ ਭੌਰਾ ਬਣਾਉਣ ਦੀ ਗੱਲ ਕਰਦੇ ਨੇ, ਮਨ ਸੁ ਮਧੁਕਰ ਕਰਉ, ਭਾਵ ਮਨ ਨੂੰ ਭੌਰਾ ਬਣਾ।
ਅੱਛਾ, ਤੇ ਉਹ ਭੌਰਾ ਕਿੱਥੇ ਟਿਕਾਣਾ?
ਚਰਨ ਹਿਰਦੇ ਧਰਉ, ਪ੍ਰਭੂ ਦੇ ਚਰਨਾਂ 'ਚ, ਤੇ ਜ਼ੁਬਾਨ ਰਸਨ ਅੰਮ੍ਰਿਤ RAM ਨਾਮ ਭਾਖੋ, ਜ਼ੁਬਾਨ ਨਾਲ ਬਸ ਅੰਮ੍ਰਿਤ ਨਾਮ ਜਪਣਾ।
ਹਾਂਜੀ, ਤੇ ਇੱਥੇ ਨਾ ਦੇਖਣ ਵਾਲੀ ਗੱਲ ਇਹ ਹੈ ਕਿ ਸਰੀਰ ਦੀਆਂ ਸਾਰੀਆਂ ਮੁੱਖ ਇੰਦਰੀਆਂ, ਮਨ, ਅੱਖਾਂ, ਕੰਨ, ਜ਼ਬਾਨ, ਸਭ ਨੂੰ ਇੱਕੋ ਕੰਮ ਤੇ ਲਾਇਆ ਜਾ ਰਿਹਾ ਹੈ। ਐ ਕਿਵੇਂ ਕਹਾਂ, ਪੂਰੇ ਕਨਸੈਂਟਰੇਸ਼ਨ, ਪੂਰਾ ਸਮਰਪਣ ਹੈ, ਤਾਂ ਕਿ ਉਹ ਜਿਹੜੀ ਮਹਿੰਗੀ ਪ੍ਰੀਤ ਹੈ, ਉਹ ਹਰ ਪਲ, ਹਰ ਸਾਹ ਨਾਲ ਬਣੀ ਰਵੇ, ਕੋਈ ਹੋਰ ਚੀਜ਼ ਵਿੱਚ ਧਿਆਨ ਹੀ ਨਾ ਜਾਵੇ।
ਬਿਲਕੁਲ, ਪੂਰੀ ਤਰ੍ਹਾਂ ਉਸੇ ਵਿੱਚ ਲੀਨ ਹੋ ਜਾਣਾ। ਪਰ ਇਹ ਜਿਹੜਾ ਪਿਆਰ ਹੈ, ਇਹ ਭਾਵ ਹੈ, ਇਹ ਆਉਂਦਾ ਕਿੱਥੋਂ ਹੈ, ਸ਼ੁਰੂ ਕਿਵੇਂ ਹੁੰਦਾ ਹੈ, ਇਸ ਬਾਰੇ ਵੀ ਭਗਤ ਜੀ ਨੇ ਇਸ਼ਾਰਾ ਕੀਤਾ ਹੈ। ਉਹ ਕਹਿੰਦੇ ਨੇ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ। ਮਤਲਬ ਜਦੋਂ ਤੱਕ ਚੰਗੇ ਲੋਕਾਂ ਦੀ, ਭਲੇ ਪੁਰਸ਼ਾਂ ਦੀ ਸੰਗਤ ਨਹੀਂ ਮਿਲਦੀ, ਉਦੋਂ ਤੱਕ ਇਹ ਪਿਆਰ ਵਾਲਾ ਭਾਵ ਪੈਦਾ ਹੀ ਨਹੀਂ ਹੁੰਦਾ।
ਹਾਂਜੀ।
ਤੇ ਫਿਰ ਅੱਗੇ, ਭਾਉ ਬਿਨਾ ਭਗਤ ਨਹੀਂ ਹੋਏ ਤੇਰੀ, ਤੇ ਜੇ ਪਿਆਰ ਇਹ ਭਾਵ ਵੀ ਨਹੀਂ ਹੈ, ਫਿਰ ਤੇਰੀ ਭਗਤੀ ਵੀ ਨਹੀਂ ਹੋ ਸਕਦੀ।
ਇਹ ਦੇਖੋ, ਸਾਧ ਸੰਗਤ ਦੀ ਮਹੱਤਤਾ ਦੱਸੀ ਗਈ ਹੈ। ਸੰਗਤ ਸਿਰਫ ਇਕੱਠੇ ਬੈਠਣਾ ਨਹੀਂ, ਉਹ ਇੱਕ ਮਾਹੌਲ ਹੈ, ਇੱਕ ਉਪਜਾਊ ਜ਼ਮੀਨ ਹੈ, ਜਿੱਥੇ ਉਹ ਭਾਉ, ਉਹ ਪ੍ਰੇਮ ਦਾ ਬੀਜ ਫੁੱਟਦਾ ਹੈ।
ਹੂੰ ਹੂੰ
ਇਕੱਲੇ ਬੰਦੇ ਲਈ ਸ਼ਾਇਦ ਔਖਾ ਹੋਵੇ, ਪਰ ਸੰਗਤ ਵਿੱਚ ਉਹ ਤਾਕਤ ਮਿਲਦੀ ਹੈ। ਤੇ ਜਦੋਂ ਉਹ ਭਾਉ ਪੈਦਾ ਹੋ ਜਾਂਦਾ, ਫਿਰ ਉਹੀ ਭਗਤੀ ਦਾ ਆਧਾਰ ਬਣਦਾ। ਮਤਲਬ ਇਹ ਦੋਵੇਂ ਚੀਜ਼ਾਂ ਜੁੜੀਆਂ ਹੋਈਆਂ ਨੇ, ਸੰਗਤ ਤੋਂ ਭਾਉ ਤੇ ਭਾਉ ਤੋਂ ਭਗਤੀ।
ਬਿਲਕੁਲ ਸਹੀ। ਜਿਵੇਂ ਇੱਕ ਲੜੀ ਜਿਹੀ ਬਣ ਗਈ, ਸੰਗਤ, ਫਿਰ ਭਾਵ, ਫਿਰ ਭਗਤੀ।
ਤੇ ਇਹ ਸਾਰੇ ਤਰੀਕੇ ਦੱਸ ਕੇ, ਸਾਰੇ ਯਤਨ ਦੱਸ ਕੇ, ਅਖੀਰ ਵਿੱਚ ਫੇਰ ਭਗਤ ਰਵਿਦਾਸ ਜੀ ਬੜੀ ਨਿਮਰਤਾ ਨਾਲ, ਪੂਰੀ ਤਰ੍ਹਾਂ ਪ੍ਰਭੂ ਤੇ ਆਸ ਰੱਖ ਕੇ ਅਰਦਾਸ ਕਰਦੇ ਨੇ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ।
ਹੇ ਮੇਰੇ ਰਾਜਾ ਰਾਮ, ਬਸ ਮੇਰੀ ਇੱਜ਼ਤ ਰੱਖ ਲੈਣਾ, ਮੇਰੀ ਲਾਜ ਰੱਖਣਾ। ਆ ਜਿਹੜੀ ਮੈਂ ਇੰਨੇ ਮੁੱਲ ਨਾਲ ਜਿੰਦ ਦੇ ਕੇ ਪ੍ਰੀਤ ਲਈ ਹੈ ਨਾ, ਇਹ ਕਿਤੇ ਘਟ ਨਾ ਜਾਵੇ, ਇਹ ਬੇਨਤੀ ਹੈ।
ਹਾਂਜੀ, ਬਹੁਤ ਨਿਮਰਤਾ ਭਰੀ ਅਰਦਾਸ ਅੰਤ ਵਿੱਚ।
ਤਾਂ ਫਿਰ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ? ਇਹੀ ਕਿ ਭਗਤ ਰਵਿਦਾਸ ਜੀ ਲਈ ਪ੍ਰਭੂ ਨਾਲ ਪਿਆਰ ਸਭ ਤੋਂ ਕੀਮਤੀ ਚੀਜ਼ ਹੈ ਤੇ ਇਸ ਨੂੰ ਕਾਇਮ ਰੱਖਣ ਲਈ ਲਗਾਤਾਰ ਕੋਸ਼ਿਸ਼ ਕਰਨੀ ਚਾਹੀਦੀ ਹੈ, ਮਨ, ਅੱਖਾਂ, ਕੰਨ, ਜ਼ੁਬਾਨ ਸਭ ਕੁਝ ਲਗਾ ਕੇ, ਤੇ ਨਾਲ ਹੀ ਭਲੇ ਲੋਕਾਂ ਦਾ ਸਾਥ ਚਾਹੀਦਾ ਤੇ ਅੰਤ ਵਿੱਚ ਸਭ ਤੋਂ ਉੱਤੇ ਪ੍ਰਭੂ ਦੀ ਆਪਣੀ ਮਿਹਰ, ਉਸ ਦੀ ਕਿਰਪਾ ਦੀ ਲੋੜ ਹੈ।
ਬਿਲਕੁਲ ਠੀਕ ਕਿਹਾ। ਤੇ ਇੱਥੇ ਨਾ ਇੱਕ ਗੱਲ ਸੋਚਣ ਵਾਲੀ ਹੈ, ਇੱਕ ਸਵਾਲ ਜਿਹਾ ਉੱਠਦਾ ਹੈ ਮਨ ਵਿੱਚ। ਭਗਤ ਰਵਿਦਾਸ ਜੀ ਜਿਸ ਡੂੰਘੀ ਲਗਨ ਦੀ, ਜਿਸ ਪੂਰੇ ਸਮਰਪਣ ਦੀ, ਜੀਆਸਟੇ ਵਾਲੀ ਕਮਿਟਮੈਂਟ ਦੀ ਗੱਲ ਕਰ ਰਹੇ ਨੇ, ਅੱਜ ਦੇ ਜ਼ਮਾਨੇ ਵਿੱਚ ਜਿੱਥੇ ਸਾਡਾ ਧਿਆਨ ਇੰਨਾ ਵੰਡਿਆ ਹੋਇਆ, ਭੱਜਣਾ ਟਹਿਣੀ ਹੈ, ਕੀ ਇਹ ਗੱਲਾਂ ਸਾਨੂੰ ਆਪਣੀ ਆਤਮਿਕ ਸਾਂਝ ਦੀ ਕੀਮਤ ਬਾਰੇ ਕੁਝ ਸੋਚਣ ਲਈ ਮਜਬੂਰ ਨਹੀਂ ਕਰਦੀਆਂ? ਕੀ ਅਸੀਂ ਅੱਜ ਕਿਸੇ ਵੀ ਰਿਸ਼ਤੇ ਲਈ, ਕਿਸੇ ਵੀ ਚੀਜ਼ ਲਈ ਇੰਨੀ ਡੂੰਘੀ, ਇੰਨੀ ਜੀਆਸਟੇ ਵਾਲੀ ਪ੍ਰਤੀਬੱਧਤਾ ਦਿਖਾਣ ਬਾਰੇ ਸੋਚ ਵੀ ਸਕਦੇ ਹਾਂ? ਇਹ ਇੱਕ ਸਵਾਲ ਹੈ ਜਿਸ ਤੇ ਵਿਚਾਰ ਕਰਨਾ ਬਣਦਾ ਹੈ।
ਬਹੁਤ ਖੂਬ। ਇਸੇ ਵਿਚਾਰ ਨਾਲ ਆਪਾਂ ਅੱਜ ਦੀ ਗੱਲਬਾਤ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।